C K boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇਹ ਦੱਸਣ ਲੱਗੇ ਹਾਂ ਤੁਹਾਨੂੰ ਕਿ ਜੇ ਸਲਵਾਰ ਦਾ ਆਸਣ ਬੜਾ ਹੋਵੇ ਤੇ ਉਸ ਨੂੰ ਛੋਟਾ ਕਿੱਦਾਂ ਕਰਨਾ ਤੇ ਉਸ ਦਾ ਘੇਰ ਜਿਹੜਾ ਸਾਈਡ ਵਾਲਾ ਉਹਨੂੰ ਕਿੱਦਾਂ ਘੱਟ ਕਰਨਾ ਤੇ ਉਹਦੀ ਸ਼ੇਪ ਕਿਸ ਤਰੀਕੇ ਮਿਲਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਜਿੰਨਾ ਆਸਣ ਚਾਹੀਦਾ ਉਹ ਆਪਾਂ ਇੱਥੋਂ ਨਿਸ਼ਾਨੀ ਲਗਾ ਲੈਣੀ ਹੈ। ਆਪਾਂ ਨੂੰ ਚਾਹੀਦਾ ਸਾਢੇ ਬਾਰਾਂ, ਸਾਢੇ ਬਾਰਾਂ ਤੇ ਆਪਾਂ ਇਸ ਤਰ੍ਹਾਂ ਦੇਖੋ ਨਿਸ਼ਾਨੀ ਲਗਾ ਲਈ। ਸਾਢੇ ਬਾਰਾਂ ਆਪਾਂ ਨੂੰ ਤਿਆਰ ਚਾਹੀਦਾ ਤੇ ਆਪਾਂ ਨੂੰ ਤਕਰੀਬਨ ਅੱਧਾ ਪੌਣਾ ਇੰਚ ਸਿਲਾਈ ਜੋਗਾ ਛੱਡਣਾ ਹੈ। ਇਹਦੇ ਨਾਲ ਆਪਾਂ ਹੁਣ ਸ਼ੇਪ ਮਿਲਾਵਾਂਗੇ। ਇਹ ਆਪਣਾ ਤਿਆਰ ਆ, ਇਹ ਆਪਣਾ ਸਿਲਾਈ ਜੋਗਾ। ਸਿਲਾਈ ਦੇ ਨਾਲ ਸ਼ੇਪ ਨਾਲ ਇਸ ਤਰ੍ਹਾਂ ਇੰਚੀ ਟੇਪ ਰੱਖ ਲਓ ਮੂਹਰੇ ਤੱਕ, ਸਿੱਧੀ ਸ਼ੇਪ ਮਿਲਾ ਕੇ ਇਸ ਤਰ੍ਹਾਂ ਨਿਸ਼ਾਨੀ ਲਾਓ। ਇਸ ਤਰ੍ਹਾਂ ਨਿਸ਼ਾਨੀ ਨਾਲ ਆਪਣੀ ਸਲਵਾਰ ਦੀ ਸ਼ੇਪ ਸਿੱਧੀ ਰਹੇਗੀ ਤੇ ਜੋ ਆਪਾਂ ਪ੍ਰੈਸ ਕਰਦੇ ਹਾਂ ਇਹਦੇ ਵਿੱਚ ਵਲ ਨਹੀਂ ਹੋਊਗਾ ਗਾ। ਕਈ ਵਾਰੀ ਆਪਾਂ ਸਲਵਾਰ ਇੱਦਾਂ ਸੀਨ ਲਾਉਂਦੇ ਹਾਂ, ਉੱਚੀ ਨੀਵੀਂ ਇੱਦਾਂ ਹੋ ਜਾਂਦੀ ਏ, ਉੱਚੀ ਹੋ ਨੀਵੀਂ ਹੋ ਗਈ, ਫਿਰ ਆਪਾਂ ਉੱਚੀ ਕਰ ਲੈਂਦੇ ਹਾਂ। ਉਹਦੇ ਨਾਲ ਫਿਰ ਕੀ ਹੁੰਦਾ, ਵਲ ਆਉਂਦਾ, ਜਿਹੜੀ ਸਿਲਾਈ ਦੀ ਸੀਨ ਹੁੰਦੀ ਏ ਉਹ ਸਿੱਧੀ ਨਹੀਂ ਜਾਂਦੀ। ਜਦੋਂ ਆਪਾਂ ਸਲਵਾਰ ਸਿੱਧੀ ਕਰ ਲੈਂਦੇ ਹਾਂ ਉਹਦੀ ਸ਼ੇਪ ਜਿਹੜੀ ਏ ਸਹੀ ਨਹੀਂ ਆਉਂਦੀ। ਪਹਿਲਾਂ ਆਪਾਂ ਇਹ ਸੀਨ ਲਗਾਵਾਂਗੇ, ਉਸ ਤੋਂ ਬਾਅਦ ਜਿਹੜੇ ਇੱਧਰ ਵਾਲਾ ਕੱਪੜਾ ਵਾ ਉਹ ਫਿਰ ਕੱਟ ਕੇ ਦੁਬਾਰਾ ਇੰਟਰਲੋਕ ਕਰਾਂਗੇ। ਇਸ ਤਰ੍ਹਾਂ ਜੇ ਆਸਣ ਵੱਡਾ ਹੋਏ ਤਾਂ ਉਹਨੂੰ ਛੋਟਾ ਇਸ ਤਰੀਕੇ ਕਰੋ, ਸ਼ੇਪ ਜਿਹੜੀ ਏ ਸਿੱਧੀ ਮਿਲਾਓ। ਹੁਣ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਾਂਹ ਦੀ ਮੂਹਰੀ, ਜਿਵੇਂ ਫੈਂਸੀ ਸੂਟ ਵੀ ਹੁੰਦੇ ਨੇ, ਇਹ ਲੋਨ ਵਾਲਾ ਸੂਟ ਆ। ਇਹਦੇ ਪਹਿਲਾਂ ਆਪਾਂ ਫਿਟਿੰਗ ਦੀ ਮੂਹਰੀ ਦੇ ਹਿਸਾਬ ਨਾਲ ਸੀਨ ਲਗਾ ਲਈਏ। ਸੀਨ ਲਗਾਉਣ ਤੋਂ ਬਾਅਦ ਫਿਰ ਆਪਾਂ ਜਦੋਂ ਕੱਪੜਾ ਵੱਧ ਘੱਟ ਆ ਜਾਂਦਾ, ਇਹਨੂੰ ਕਟਾਈ ਕਰਕੇ ਫਿਰ ਆਪਾਂ ਇਸ ਤਰ੍ਹਾਂ ਜੇ ਇਸੇ ਤਰ੍ਹਾਂ ਹੀ ਆਪਾਂ ਫੋਲਡ ਇੰਟਰਲੋਕ ਕਰਦੇ ਹਾਂ ਤੇ ਅੱਗੋਂ ਕਈ ਵਾਰੀ ਆਪਣੇ ਮੂਹਰੀ ਦੇ ਪਾਏ ਹੋਏ ਤੇ ਇੱਥੋਂ ਦਿਸਦੀ ਏ, ਇੱਥੋਂ ਆਪਣੇ ਦਿਸਦੀ ਹੁੰਦੀ ਇੰਟਰਲੋਕ। ਹੁਣ ਇਹਨੂੰ ਆਪਾਂ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰਨਾ ਹੈ। ਇਹਨੂੰ ਆਪਾਂ ਜਿਵੇਂ ਆਹ ਸੀਨ ਲਾਈ, ਉੱਥੋਂ ਤੱਕ ਸ਼ੇਪ ਅੰਦਰ ਨੂੰ ਫੋਲਡ ਕਰ ਲਈ। ਇਸੇ ਤਰ੍ਹਾਂ ਹੀ ਇਹਦੀ ਦੋਨਾਂ ਦੀ ਸ਼ੇਪ ਇਸ ਤਰੀਕੇ ਆਪਾਂ ਫੜ ਲੈਣੀ। ਫੜ ਕੇ ਹੁਣ ਆਪਾਂ ਇਦਾਂ ਸੀਨ ਲਗਾਵਾਂਗੇ। ਇੱਥੋਂ ਹੀ ਪਿੱਛੇ ਬੈਕ ਲੈ ਜਾਵਾਂਗੇ। ਜੇ ਆਪਾਂ ਇੱਥੇ ਧਾਗਾ ਕੱਟਾਂਗੇ ਤਾਂ ਅੱਗੋਂ ਧਾਗਾ ਦਿਸੇਗਾ, ਨਾਲੇ ਉਧੇੜਨ ਲੱਗ ਜੇਗੀ। ਵੀ ਇੱਥੋਂ ਧਾਗਾ ਨਹੀਂ ਕੱਟਣਾ ਆਪਾਂ, ਇੱਥੋਂ ਹੀ ਸ਼ੁਰੂ ਕਰਨਾ ਹੈ, ਇੱਧਰ ਹੀ ਧਾਗਾ ਲੈ ਕੇ ਜਾਣਾ ਵਾ। ਇਸ ਤਰ੍ਹਾਂ ਹੁਣ ਆਪਾਂ ਬਾਂਹ ਦੀ ਦੇਖੋ, ਬਾਂਹ ਦੇ ਪਿੱਛੇ ਰਹਿ ਗਈ, ਹੁਣ ਤੁਹਾਨੂੰ ਸਿੱਧੀ ਕਰਕੇ ਵਿਖਾਲਦੇ ਹਾਂ। ਇਸ ਤਰੀਕੇ ਹੁਣ ਬਿਲਕੁਲ ਵੀ ਅੱਗੋਂ ਦਿਸ ਨਹੀਂ ਰਹੀ। ਨਹੀਂ ਤਾਂ ਆਪਾਂ ਜਾਂ ਇੰਟਰਲੋਕ ਕਰਦੇ ਹਾਂ ਜਾਂ ਆਪਾਂ ਵੈਸੇ ਨਹੀਂ ਕਰਦੇ ਤੇ ਤਾਂ ਵੀ ਇੱਥੋਂ ਅੱਗੋਂ ਦਿਸਦਾ ਵਾ। ਇਸ ਤਰ੍ਹਾਂ ਮੂਹਰੀ ਦੇ ਅੱਗੋਂ ਸਹੀ ਲੁੱਕ ਦੇਣ ਵਾਸਤੇ ਇਸ ਤਰ੍ਹਾਂ ਤੁਸੀਂ ਫੋਲਡ ਕਰੋ। ਆਪਾਂ ਦੱਸਾਂਗੇ ਕਿ ਜਦੋਂ ਆਪਾਂ ਘੇਰੇ ਦੇ ਚਾਕ ਨੀਚੇ ਨੂੰ ਫੋਲਡ ਕਰਨੇ ਨੇ, ਉਹਦੇ ਵਿੱਚ ਵਲ ਨਾ ਆਉਣ, ਉਹਦੇ ਬਾਰੇ ਆਪਾਂ ਅੱਜ ਤੁਹਾਨੂੰ ਵੀਡੀਓ ਬਣਾਵਾਂਗੇ, ਜਾਣਕਾਰੀ ਦੇਵਾਂਗੇ। ਜਿਵੇਂ ਪਹਿਲਾਂ ਬਿਲਕੁਲ ਕੁੜੀਆਂ ਨਵੀਆਂ ਲੱਗਦੀਆਂ ਨੇ, ਸਮਝ ਲਓ ਤੁਸੀਂ ਨਰਸਰੀ ਕਲਾਸ ਤੋਂ ਲੱਗਦੀਆਂ ਨੇ, ਉਹਨਾਂ ਨੂੰ ਫੋਲਡ ਕਰਨ ਦਾ ਪਤਾ ਨਹੀਂ ਲੱਗਦਾ ਕਿਸ ਤਰੀਕੇ ਕਰਨਾ ਹੈ। ਕਈ ਵਾਰੀ ਕਰਦੀਆਂ ਤੇ ਵਲ ਆ ਜਾਂਦੇ ਨੇ, ਕਈ ਵਾਰੀ ਵੱਡਾ ਹੋ ਜਾਂਦਾ, ਕਈ ਵਾਰੀ ਛੋਟਾ ਫੱਟਾ ਹੋ ਜਾਂਦਾ। ਇਸ ਕਰਕੇ ਆਪਾਂ ਵੀਡੀਓ ਬਣਾ ਕੇ ਪਾਉਣ ਲੱਗੇ ਹਾਂ। ਪਹਿਲਾਂ ਵੀਡੀਓ ਨਹੀਂ ਪਾਈ ਹੋਈ, ਜਿਹੜੀ ਆਪਾਂ ਵੀਡੀਓ ਪਾਉਣ ਲੱਗੇ ਹਾਂ ਹੁਣ, ਇਹ ਹੁਣ ਹੀ ਬਣਾ ਕੇ ਵੀਡੀਓ ਪਾਵਾਂਗੇ। ਪਹਿਲਾਂ ਆਪਾਂ ਚੈਨਲ ਵਿੱਚ ਕੋਈ ਵੀਡੀਓ ਨਹੀਂ ਪਾਈ ਹੈਗੀ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਕਰਨਾ ਵੀ ਜਿੰਨਾ ਆਪਣਾ ਘੇਰਾ ਤਿਆਰ ਰੱਖਣਾ, ਉਹਦੀ ਨਿਸ਼ਾਨੀ ਲਾਣੀ ਹੈ।
ਹੁਣ ਆਪਾਂ ਟੋਟਲ ਨਾਪ ਲੈਣਾ ਕਿੰਨਾ ਆਪਣਾ, ਬਾਈ ਇੰਚ ਆ ਗਿਆ, ਬਾਈ ਦਾ ਹਾਫ ਆ ਗਿਆ ਲਓ ਗਿਆਰਾਂ। ਆਪਾਂ ਤਿਆਰ ਕਰਨਾ ਵਾ ਅਠਾਰਾਂ ਇੰਚ ਘੇਰਾ, ਅਠਾਰਾਂ ਦਾ ਹਾਫ ਆ ਗਿਆ ਵਿੱਚ ਨੌ ਇੰਚ। ਇਧਰ ਆਪਾਂ ਨਿਸ਼ਾਨੀ ਇੱਕ ਨੰਬਰ ਤੇ ਲਾਣੀ, ਇੱਧਰ ਲਾਣੀ ਆਪਾਂ ਅਠਾਰਾਂ ਇੰਚ ਤੇ। ਇਸ ਤਰੀਕੇ ਆਪਣੀ ਸੀਨ ਜਿਹੜੀ ਹੈ ਫਿਟਿੰਗ ਵਾਲੀ ਸੀਨ ਲਗਾ ਲਈ, ਇੱਥੇ ਤੱਕ ਆਪਣੀ ਸੀਨ ਆਈ। ਇਹਦੇ ਨਾਲ ਆਪਾਂ ਸਕੇਲ ਨਾਲ ਇਹਦੇ ਆਪਾਂ ਸਕੇਲ ਜਿਹੜੀ ਨਿਸ਼ਾਨੀ ਲਾਣੀ ਉਹ ਆਪਾਂ ਸੀਨ ਦੇ ਇੱਧਰਲੇ ਪਾਸੇ ਲਾਣੀ ਹੈ, ਬਾਹਰਲੇ ਪਾਸੇ ਜਿੱਧਰ ਆਪਣਾ ਰਾਫ ਕੱਪੜਾ ਵਾ ਉਧਰ ਨਿਸ਼ਾਨੀ ਲਾਵਾਂਗੇ, ਜਿੱਧਰ ਆਪਣਾ ਕਮੀਜ਼ ਵਾ ਉਧਰ ਨਹੀਂ ਲਗਾਣੀ। ਇਹ ਇੰਚੀ ਟੇਪ ਹੁਣ ਆਪਾਂ ਸਕੇਲ ਨੂੰ ਆਪਾਂ ਇੱਥੇ ਰੱਖਾਂਗੇ। ਇਸ ਤਰੀਕੇ ਹੁਣ ਜਿਵੇਂ ਸਕੇਲ ਰੱਖਿਆ ਇਸ ਤਰ੍ਹਾਂ ਹੀ ਨਿਸ਼ਾਨੀ ਲਗਾਵਾਂਗੇ। ਜੇ ਆਪਾਂ ਡਿਜ਼ਾਈਨ ਦੇ ਹਿਸਾਬ ਨਾਲ ਕਰਦੇ, ਕਈ ਵਾਰੀ ਡਿਜ਼ਾਈਨ ਜਿਹੜਾ ਵੀ ਉਹ ਟੇਢਾ ਹੁੰਦਾ ਵਾ, ਸਹੀ ਨਹੀਂ ਹੁੰਦਾ ਪ੍ਰੋਪਰ। ਇਸੇ ਤਰੀਕੇ ਆਪਾਂ ਹੁਣ ਬੈਕ ਪੱਲੇ ਤੇ ਲਾਵਾਂਗੇ। ਇੱਕ ਤਰੀਕਾ ਸੀਗਾ ਉਹ ਵਾਲਾ ਆਪਣੇ ਘੇਰੇ ਨਿਸ਼ਾਨੀ ਲਾਉਣਾ, ਇੱਕ ਦੂਸਰਾ ਤਰੀਕਾ ਇਹ ਵਾ, ਇਸ ਤਰ੍ਹਾਂ ਆਪਾਂ ਘੇਰੇ ਨੂੰ ਫੋਲਡ ਕਰਕੇ ਦੋਨੇ ਤਰੀਕਿਆਂ ਨਾਲ ਆਪਾਂ ਦੱਸ ਦੇਵਾਂਗੇ, ਜਿਹੜਾ ਤੁਹਾਨੂੰ ਸਹੀ ਲੱਗਦਾ, ਥੋੜ੍ਹਾ ਈਜੀ ਲੱਗਦਾ, ਉਸ ਤਰੀਕੇ ਨਾਲ ਹੀ ਤੁਸੀਂ ਨਿਸ਼ਾਨੀ ਲਗਾ ਲਿਆ ਕਰੋ। ਆਪਣਾ ਇਹ ਵਾਲਾ ਆ ਗਿਆ। ਆਪਾਂ ਰੱਖਣਾ ਵਾ ਅਠਾਰਾਂ ਇੰਚ ਘੇਰਾ, ਨੌ ਤੇ ਨਿਸ਼ਾਨੀ ਲਗਾ ਲਓ। ਇਸ ਤਰ੍ਹਾਂ ਆਪਾਂ ਦੂਸਰੇ ਪਾਸੇ ਕੱਢ ਦੋ ਨਿਸ਼ਾਨੀ, ਆਹ ਵਾਲੀ ਨਿਸ਼ਾਨੀ ਆ ਗਈ ਆਪਣੇ ਦੂਜੇ ਪਾਸੇ ਵੀ। ਹੁਣ ਇਹਨੂੰ ਆਪਾਂ ਸਵਾਰਾ ਕਰਕੇ ਐਨ ਕੱਪੜਾ ਸਵਾਰਾ ਕਰ ਲੈਣਾ, ਵਿੱਚ ਕੋਈ ਵਲ ਨਾ ਹੋਵੇ। ਇਸ ਤਰੀਕੇ ਆਪਾਂ ਸਕੇਲ ਨਾਲ ਇੱਥੋਂ ਆਪਾਂ ਸਕੇਲ ਤੁਹਾਨੂੰ ਦੱਸਿਆ ਵੀ ਆਪਾਂ ਬਾਹਰਲੇ ਪਾਸੇ ਰੱਖਣਾ ਹੈ। ਇੱਥੋਂ ਹੁਣ ਆਪਾਂ ਨੂੰ ਥੋੜ੍ਹੀ ਜਿਹੀ ਕਾਣ ਲੱਗਦੀ ਪਈ, ਆਪਾਂ ਕਾਣ ਦੀ ਕਟਾਈ ਵੀ ਕਰ ਸਕਦੇ ਹਾਂ ਕੈਂਚੀ ਨਾਲ। ਇੱਥੋਂ ਸੀਨ ਨਾਲ ਸੀਨ ਨਿਸ਼ਾਨੀ ਨਾਲ ਆਪਾਂ ਨਿਸ਼ਾਨੀ ਮਿਲਾ ਕੇ ਦੋਨੋਂ ਪਾਸੇ ਦੇ, ਜਿਵੇਂ ਹੁਣ ਆਪਾਂ ਇੱਧਰ ਲਾਇਆ ਹੋਇਆ ਵਾ, ਇੱਧਰ ਵੀ ਆਪਾਂ ਨਿਸ਼ਾਨੀ ਲਾਵਾਂਗੇ ਪ੍ਰੋਪਰ। ਇਸ ਤਰੀਕੇ ਨਿਸ਼ਾਨੀ ਲਗਾ ਦਿਓ। ਇੱਧਰ ਵੀ ਵੱਧ ਘੱਟ ਕੱਪੜਾ ਜਿਹੜਾ ਆਪਾਂ ਇਸ ਤਰ੍ਹਾਂ ਹੁਣ ਆਪਾਂ ਵੱਡਾ ਬਖੀਆ ਕਰਕੇ ਮਸ਼ੀਨ ਦਾ ਪੂਰਾ ਪ੍ਰੋਪਰ ਇਹਨੂੰ ਮਿਲਾ ਕੇ, ਨਿਸ਼ਾਨੀ ਨਾਲ ਨਿਸ਼ਾਨੀ ਮਿਲਾ ਕੇ ਇਸ ਤਰੀਕੇ ਆਪਾਂ ਉਹਦੇ ਸੀਨ ਲਗਾਵਾਂਗੇ ਵੱਡੇ ਬਖੀਏ ਨਾਲ।